Welcome to Khanna News Live. ਅੱਜ ਸਵੇਰੇ ਖੰਨਾ ਦੇ National Highway ਤੇ ਇੱਕ ਵੱਡਾ ਹਾਦਸਾ ਵਾਪਰਿਆ, ਜਿਸ ਵਿੱਚ ਇੱਕ PRTC Bus ਨੂੰ ਸੜਕ ਵਿਚਾਲੇ ਬਣੇ ਡਿਵਾਈਡਰ ਨੂੰ ਪਾਰ ਕਰਕੇ ਸਾਹਮਣੇ ਤੋਂ ਆ ਰਹੇ ਟਰਾਲੇ ਨੇ ਟੱਕਰ ਮਾਰ ਦਿੱਤੀ। ਇਸ ਹਾਦਸੇ ਵਿੱਚ ਦੋਵਾਂ ਵਾਹਨ ਨੁਕਸਾਨੇ ਗਏ ਅਤੇ 25 ਤੋਂ ਵਧੇਰੇ ਬੱਸ ਸਵਾਰ ਯਾਤਰੀ ਜ਼ਖਮੀ ਹੋਏ, ਪਰੰਤੂ ਜਾਨੀ ਨੁਕਸਾਨ ਤੋਂ ਬਚਾ ਰਿਹਾ। ਪ੍ਰਾਪਤ ਜਾਣਕਾਰੀ ਅਨੁਸਾਰ ਸਵੇਰੇ ਕਰੀਬ 10 ਵਜੇ PRTC Bus Ludhiana ਤੋਂ ਪਟਿਆਲਾ ਕੁਰੂਕਸ਼ੇਤਰ ਵੱਲ ਜਾ ਰਹੀ ਸੀ, ਜਿਸ ਵਿੱਚ ਲਗਭਗ 40 ਵਿਦਿਆਰਥੀ ਅਤੇ ਔਰਤਾਂ ਸ਼ਾਮਲ ਸਨ। ਬੱਸ ਦੇ ਡਰਾਈਵਰ ਦਲਜੀਤ ਸਿੰਘ ਅਤੇ ਕੰਡਕਟਰ ਹਰਸਿਮਰਤ ਸਿੰਘ ਨੇ ਦੱਸਿਆ ਕਿ ਜਦੋਂ ਬੱਸ ਖੰਨਾ ਦੇ ਸੈਲੀਬ੍ਰੇਸ਼ਨ ਮਾਲ ਦੇ ਸਾਹਮਣੇ ਪਹੁੰਚੀ ਤਾਂ ਅਚਾਨਕ ਗਲਤ ਸਾਈਡ ਤੋਂ ਆ ਰਹੇ ਟਰਾਲੇ ਨੇ ਬੱਸ ਨੂੰ ਟੱਕਰ ਮਾਰ ਦਿੱਤੀ। ਜੇਕਰ ਉਹ ਸਮਾਂ ਰਹਿੰਦੇ ਬੱਸ ਨੂੰ ਇੱਕ ਸਾਈਡ ਨਾ ਲੈ ਕੇ ਜਾਂਦਾ ਤਾਂ ਹੋਰ ਵੀ ਵੱਡਾ ਨੁਕਸਾਨ ਵਾਪਰ ਸਕਦਾ ਸੀ, ਜਿਸ ਕਾਰਨ ਜਾਨੀ ਨੁਕਸਾਨ ਤੋਂ ਵੀ ਬਚਾ ਰਿਹਾ। ਉਹਨਾਂ ਕਿਹਾ ਕਿ ਰਾਹਗੀਰਾਂ ਦੀ ਮਦਦ ਨਾਲ ਤੁਰੰਤ ਸਵਾਰੀਆਂ ਨੂੰ ਬੱਸ ਵਿੱਚੋਂ ਕੱਢ ਕੇ ਸਿਵਲ ਹਸਪਤਾਲ ਖੰਨਾ ਪਹੁੰਚਾਇਆ ਗਿਆ, ਜਿੱਥੇ ਮੁੱਢਲੀ ਸਹਾਇਤਾ ਉਪਰੰਤ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇਹ ਹਾਦਸਾ ਟਰਾਲੇ ਦੇ ਡਰਾਈਵਰ ਦੀ ਗਲਤੀ ਦੇ ਕਾਰਨ ਵਾਪਰਿਆ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਹਾਦਸੇ ਵਾਲੀ ਥਾਂ ਦਾ ਮੁਆਇਨਾ ਕਰਨ ਉਪਰੰਤ ਡੀਐਸਪੀ ਖੰਨਾ ਵਿਨੋਦ ਕੁਮਾਰ ਨੇ ਕਿਹਾ ਕਿ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾ ਦਿੱਤਾ ਗਿਆ ਹੈ ਅਤੇ ਇਸ ਸੰਬੰਧੀ ਟਰਾਲਾ ਚਾਲਕ ਖਿਲਾਫ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਜ਼ਖਮੀਆਂ ਦਾ ਸਿਵਲ ਹਸਪਤਾਲ ਵਿਖੇ ਇਲਾਜ ਕਰਵਾਇਆ ਜਾ ਰਿਹਾ ਹੈ।
ਨਹੀਂ, ਕਿੱਥੋਂ ਤੋਂ ਕਿੱਥੇ ਜਾ ਰਹੇ ਸੀ ਬੱਸ?
ਮੈਂ ਖੰਨੇ ਤੋਂ ਸਰਹੰਦ ਜਾ ਰਹੀ ਸੀ ਤੇ ਰੋਂਗ ਸਾਈਡ ਟਰਾਲਾ ਆਇਆ ਤੇ ਬੜੀ ਜ਼ੋਰ ਨਾਲ ਟੱਕਰ ਕਰਿਆ, ਪਰ ਡਰਾਈਵਰ ਗੱਡੀ ਸਲੋ ਚਲਾ ਰਿਹਾ ਸੀ ਬਹੁਤ, ਤੇ 40 ਸਪੀਡ ਵਾਲਾ ਖੰਨਾ ਪਾਸ ਚੜੇ ਸੀ ਤੇ ਉਹਦੇ ਉਹਨੇ ਬੜੀ ਜ਼ੋਰ ਨਾਲ।
ਤੁਸੀਂ ਕਿੰਨਵੀਂ ਸੀਟ ਤੇ ਬੈਠੇ ਸੀਗੇ?
ਫਸਟ ਤੇ ਬੈਠੀ ਹੋਈ ਸੀ, ਡਰਾਈਵਰ ਦੇ ਆਪੋਜ਼ਿਟ।
ਹੋਰ ਕਿੰਨੀਆਂ ਕੁ ਸਵਾਰੀਆਂ ਦੇ ਸੱਟਾਂ ਲੱਗੀਆਂ?
ਸਭ ਤੇ ਲੱਗਿਆ ਅਰਾਊਂਡ 50 ਤੇ ਆਬਾਦੀ ਹੋਣੀ ਹੈ, 50 ਹੋਣਗੇ ਆ ਕਾਫੀ।
ਤੇ ਜਿਹੜਾ ਡਰਾਈਵਰ ਵਗੈਰਾ ਸੀ, ਉਹਦੇ ਵੀ ਕਾਫੀ ਸੱਟ ਲੱਗੀ ਹੈ?
ਕਾਫੀ ਸੱਟ ਲੱਗਿਆ ਉਹਨਾਂ ਕਰਕੇ ਹੀ ਬਚ ਗਿਆ। ਅਗਰ ਉਹਨਾਂ ਨੇ ਆਪਣਾ ਦਿਮਾਗ ਨਾਲ ਲੱਗਾ ਤਾਂ ਸਾਰੇ ਮਰ ਗਏ। ਉਹਨਾਂ ਨੇ ਘੁਮਾ ਕੇ ਥੋੜਾ ਸਾਨੂੰ
ਇੱਥੇ ਸਟੂਡੈਂਟ ਵਗੈਰਾ ਵੀ ਸੀ ਕੋਈ?
ਸਟੂਡੈਂਟ ਵੀ ਸੀ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਉੱਥੇ ਜੀ?
ਲੇਟ ਗਏ ਆ ਮੇਰੇ ਖਿਆਲ ਚ ਜ਼ਿਆਦਾ ਸਾਰੇ ਸਵਾਰ ਮਤਲਬ ਆ ਗਏ ਸੀ ਸਾਰੇ ਹਸਪਤਾਲ ਆ ਕੇ ਰਸਤੇ ਚ ਮਿਲੇ ਆਉਂਦੇ ਉਹ। ਔਰ ਹੁਣ ਇਹ ਨਹੀਂ ਪਤਾ ਕਿੱਥੇ ਪਹੁੰਚਿਆ, ਕਿੱਥੇ ਹੋਰ।
ਤੁਸੀਂ ਇਕੱਲੇ ਹੀ ਸੀ?
ਹਾਂਜੀ, ਮੈਂ ਇਕੱਲੇ।
ਨਾਲ ਤੁਹਾਡੇ ਕੋਈ ਨਹੀਂ ਸੀ, ਇਕੱਲੇ ਹੀ?
ਮੈਂ ਇਕੱਲੇ ਟਰੈਵਲ ਕਰ, ਮਤਲਬ ਹੋਰ ਵੀ ਸਵਾਰੀ ਨਾ ਜ਼ਿਆਦਾ ਅਸੀਂ ਇਕੱਲੇ ਹੀ ਆਪਣੇ ਡਿਊਟੀ ਤੇ ਜਾ ਰਹੇ ਸੀ।
ਕੀ ਨਾਮ ਹੈ ਆਪਣਾ?
ਮੇਰਾ ਨਾਂ ਸਰ ਦਲਜੀਤ ਸਿੰਘ ਹੈ ਜੀ।
ਇਹ ਕਿਸ ਤਰ੍ਹਾਂ ਹੋਇਆ ਸੀ ਐਕਸੀਡੈਂਟ? ਕਿਹੜੀ ਜਗ੍ਹਾ ਹੋਇਆ ਹੈ?
ਇਹ ਸਰ ਖੰਨਾ ਟੱਪਦੀ ਸਾਰੇ ਨਾ, ਜੋ ਗੋਬਿੰਦਗੜ੍ਹ ਤੋਂ ਪਹਿਲਾਂ ਸੱਜੇ ਹੱਥੋਂ ਨਾ ਟਰਾਲਾ ਵੱਡਾ ਘੋੜਾ ਖਾਲੀ ਸੀ, ਮੈਨੂੰ ਲੱਗਦਾ ਜ਼ਿਆਦਾ ਤੇਜ਼ ਹੋਣਾ, ਉਹ ਫੁੱਟਪਾਥ ਟੱਪ ਕੇ ਆ ਕੇ ਮੇਰੇ ਕੰਨੀ ਆ ਗਿਆ ਜੀ। ਤੇ ਬਸ ਆਹਮਣੋ ਸਾਹਮਣੇ ਹੋ ਗਿਆ ਸੀ। ਮੈਂ ਜਿੰਨੀ ਕੁ ਗੱਡੀ ਕੱਟੀ ਜਾਂਦੀ ਸੀ ਖੱਬੇ ਹੱਥ ਕੱਟ ਲਈ, ਠੀਕ ਹੈ, ਨਹੀਂ ਜੇ ਇੱਧਰੋਂ ਆਹਮਣੋ ਸਾਹਮਣੇ ਹੁੰਦਾ ਤਾਂ ਸਵਾਰੀਆਂ ਬੜੀਆਂ ਮਰਨੀਆਂ ਸੀ। ਤੇ ਸਵਾਰੀਆਂ ਸਰ, ਆਪਾਂ ਲੁਧਿਆਣੇ ਤੋਂ ਪਟਿਆਲੇ ਜਾਣਾ ਹੁੰਦਾ, ਟਾਈਮ ਆਪਣੇ ਕੋਲ ਖੁੱਲ੍ਹਾ ਹੁੰਦਾ।
ਕਿੱਥੋਂ ਲੈ ਕੇ ਜਾ ਰਹੇ? ਕਿਹੜੀ ਟਰਾਂਸਪੋਰਟ ਦੀ ਬੱਸ ਆਪਣੀ?
PRTC ਦੀ ਹੈ ਜੀ।
ਨੰਬਰ ਕਿੰਨਾ ਕੁ?
ਗੱਡੀ ਦਾ ਨੰਬਰ PB 11 BU 3859।
ਤੇ ਕਿੰਨੇ ਕੁ ਬੰਦੇ ਜ਼ਖਮੀ ਹੋਏ ਆ?
ਸਰ, ਮੈਨੂੰ ਤਾਂ ਜੀ ਆਪ ਕੋਈ ਚੱਕ ਕੇ ਲੈ ਕੇ ਆਏ, ਕੱਢ ਕੇ ਲੈ ਕੇ ਆਏ, ਇਸ ਬਾਰੇ ਮੈਨੂੰ ਨਹੀਂ ਪਤਾ ਜੀ।
ਕਿਸ ਦੀ ਗਲਤੀ ਲੱਗਦੀ ਤੁਹਾਨੂੰ?
ਗਲਤੀ ਜਿਹੜਾ ਟੱਪ ਕੇ ਸਰ ਫੁੱਟਪਾਥ ਆ ਕੇ, ਗਲਤੀ ਤਾਂ ਫਿਰ ਉਹਦੀ ਹੋਊਗੀ ਨਾ।
ਸਪੀਡ ਤੇ ਸੀ ਸਰ?
ਸਰ, ਮੇਰੀ ਤਾਂ ਗੱਡੀ 'ਚ BTS ਲੱਗਿਆ ਹੋਇਆ, ਸਪੀਡ ਚੈੱਕ ਕਰਾ ਸਕਦਾ ਕੋਈ ਵੀ ਜੀ ਵੀ ਕਿੰਨੀ ਸਪੀਡ ਸੀ, BTS ਦੱਸ ਦਿੰਦਾ ਹੁੰਦਾ। ਤੇ ਆਪਾਂ ਫਿਰ ਵੀ ਗੱਡੀ ਕੱਟ ਕੇ ਤੇ ਉਹ ਸਾਹਮਣੇ ਤੋਂ ਜੀ ਟਰਾਲਾ ਨਾ ਜਿਹੜਾ ਫੁੱਟਪਾਥ ਟੱਪ ਕੇ ਆ ਕੇ ਆਹਮਣੋ ਸਾਹਮਣੇ ਉਹਨੇ ਠੋਕਤੀ ਗੱਡੀ ਦੇ ਵਿੱਚ ਆਹਮਣੋ ਸਾਹਮਣੇ। ਮੇਰੇ ਕੋਲ 2 ਕੁ ਸਕਿੰਟ ਸੀ, ਜਿੰਨੀ ਕੁ ਖੱਬੇ ਖੱਬੇ ਹੱਥ ਗੱਡੀ ਕੱਟੀ ਕੱਟ ਗਈ, ਕੱਟਤੀ ਤੇ ਗੱਡੀ ਤਾਂ ਰੋਕ ਵੀ ਲਈ ਸੀ ਲਗਭਗ ਤੇ ਉਹਨੇ।
ਕਿੰਨੀਆਂ ਕੁ ਸਵਾਰੀ ਸਰ ਬੱਸ ਦੇ ਵਿੱਚ ਹੈਗੀਆਂ?
ਹੋਣੀਆਂ ਜੀ ਸਰ, 40-45 ਸਵਾਰੀਆਂ ਤਾਂ ਹੋਣੀਆਂ ਜੀ।
ਤੇ ਸਟੂਡੈਂਟ ਸੀ?
ਸਟੂਡੈਂਟ ਜ਼ਿਆਦਾ ਹੁੰਦੇ ਜੀ ਸਾਡੇ ਨਾਲ ਸਰ, ਤੇ ਪਿੱਛੇ ਤੋਂ ਜਦੋਂ ਗੁਲਜ਼ਾਰ ਦੇ ਸਟੂਡੈਂਟ ਆਉਂਦੇ ਆ ਜੀ, ਲਗਭਗ ਬਾਹਲੇ ਹੁੰਦੇ ਆ ਜੀ, ਉਹ ਆਪਣੇ ਨਾਲ 100 ਪਲੱਸ ਵੀ ਹੋ ਜਾਂਦੇ ਆ ਕਈ ਵਾਰ, ਕਿਉਂਕਿ ਆਪਣੀਆਂ ਗੱਡੀਆਂ ਹੀ ਲੈ ਕੇ ਆਉਂਦੇ ਆ, ਪਾਸ ਪੂਸ ਵਗੈਰਾ ਹੁੰਦੇ ਜੀ ਉਹਨਾਂ ਦੇ।
ਸਰ, ਉਹ ਲੱਗਦਾ ਵੀ ਬੰਦਾ ਸੁੱਤਾ ਪਿਆ ਹੋਊ ਜਿਹੜਾ ਬੱਸ ਆਪਣੇ ਨਹੀਂ ਆ ਗਿਆ?
ਸਰ, ਉਹ ਤਾਂ ਜੀ ਮੈਂ ਕਹਿ ਨਹੀਂ ਸਕਦਾ ਜੀ, ਹੁਣ ਫੁੱਟਪਾਥ ਟੱਪਿਆ ਜਾਂ ਉਹਦੀ ਨੀਂਦ ਆ ਗਈ ਉਹਨੂੰ ਜਾਂ ਕੋਈ ਹੋਰ ਪ੍ਰੋਬਲਮ, ਉਹ ਤਾਂ ਜੀ ਹੁਣ ਚੈੱਕ ਕਰਨ ਤੋਂ ਪਤਾ ਲੱਗੂਗਾ ਨਾ ਵੀ ਕੀ ਹੋਇਆ ਉਹਨੂੰ, ਕੀ ਨੁਕਸ ਸੀ, ਕੀ ਉਹਨੇ ਨਸ਼ਾ ਕੀਤਾ ਕਿ ਨੀਂਦ ਆ ਗਈ ਉਹਨੂੰ, ਕੀ ਆਪਾਂ ਉਹਦੇ ਬਾਰੇ ਕਹਿ ਨਹੀਂ ਸਕਦੇ। ਮੈਨੂੰ ਤਾਂ ਸਵਾਰੀਆਂ ਨੇ ਹੀ ਕੱਢਿਆ ਗਾ ਵਿੱਚੋਂ ਕੱਢ ਗਈ।
ਬੱਸ ਪਲਟ ਗਈ ਸੀ ਜਾਂ?
ਨਹੀਂ, ਸਿੱਧੀ ਹੈ ਬੱਸ, ਸਾਹਮਣੇ ਸਾਹਮਣੇ ਵੱਜੀ ਹੈ ਜੀ, ਰੋਡ ਦੇ ਵਿਚਾਲੇ ਖੜਿਆ ਜੀ। ਮੇਰੀ ਗੱਡੀ ਦੇਖ ਲਓ, ਉੱਧਰੋਂ ਟਰਾਲਾ ਦੇਖੋ ਫੁੱਟਪਾਥ ਦੇ ਅੱਧਾ ਉੱਧਰ ਖੜਾ, ਅੱਧਾ ਇੱਧਰ ਖੜਾ, ਉਹਦਾ ਦੇਖ ਕੇ ਪਤਾ ਲੱਗ ਜਾਂਦਾ ਜੀ।
ਠੀਕ ਹੈ ਜੀ।
ਹਰਸਿਮਰਨਜੀਤ ਸਿੰਘ।
ਇਹ ਕਿੱਥੋਂ ਹੋਇਆ ਸੀ ਐਕਸੀਡੈਂਟ ਜਿਹੜਾ ਹੋਇਆ?
ਐਕਸੀਡੈਂਟ ਅਜੇ ਖੰਨੇ ਮੇਨ ਰੋਡ ਤੇ ਚੜੇ ਸੀ, ਉਧਰੋਂ ਇੱਕਦਮ ਅਚਾਨਕ ਝਾੜੀ ਦੇ ਵਿੱਚੋਂ ਟਰਾਲਾ ਆ ਗਿਆ ਰੋਂਗ ਸਾਈਡ, ਜਿਸ ਕਰਕੇ ਡਰਾਈਵਰ ਨੇ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਟਰਾਲਾ ਤੇਜ਼ ਸੀਗਾ।
ਤੁਹਾਡੀ ਕਿਹੜੀ ਬੱਸ ਹੈਗੀ ਸੀ?
ਮੇਰੀ PRT 3659, ਲੁਧਿਆਣਾ ਡਿਪੂ, ਲੁਧਿਆਣੇ ਤੋਂ ਕੁਰੂਕਸ਼ੇਤਰ।
ਕਿੱਥੋਂ ਜਾਂਦੀ? ਜਾਂਦੀ ਕਿੱਥੇ?
ਕੁਰੂਕਸ਼ੇਤਰ ਜਾ ਰਹੀ ਸੀ।
ਕਿੱਥੇ ਜਾ
ਲੁਧਿਆਣੇ ਤੋਂ ਕੁਰੂਕਸ਼ੇਤਰ। ਸਵਾਰੀਆਂ ਮੈਕਸਿਮਮ ਸੀਟਡ ਸੀ ਗੱਡੀ ਮੇਰੀ, ਜ਼ਿਆਦਾ ਨਹੀਂ ਸੀ, ਭਰੀ ਨਹੀਂ ਸੀ। ਸਟੂਡੈਂਟ ਬਹੁਤ ਸੀ।
ਜ਼ਖਮੀ ਕਿੰਨੇ ਹੋਏ?
20-25 ਦੇ ਨੇੜੇ ਤੇੜੇ। ਸੀਰੀਅਸ ਕੋਈ ਨਹੀਂ।
ਤੁਹਾਡਾ ਕੀ ਨਾਮ?
ਹਰਸਿਮਰਨਜੀਤ ਸਿੰਘ, ਕੰਡਕਟਰ ਬੱਸ।
ਬੱਸ ਇੰਸਪੈਕਟਰ?
ਹਾਂਜੀ।
ਤੇ ਮੌਕੇ ਤੇ ਪੁਲਿਸ ਵਗੈਰਾ ਉੱਥੇ ਆਈ ਸੀ?
ਨਹੀਂ, ਕੋਈ ਨਹੀਂ ਆਇਆ ਜੀ।
ਜਿਹੜੇ ਜ਼ਖਮੀ ਨੂੰ ਕਿਵੇਂ ਲੈ ਕੇ ਆਏ?
ਕਿਸੇ ਨੂੰ ਮੋਟਰਸਾਈਕਲ ਤੇ ਲੈ ਕੇ, ਕਿਸੇ ਨੂੰ ਆਟੋ 'ਚ ਪਾ ਕੇ ਲੈ ਕੇ ਆ ਜਾਣੀ, ਸਾਰਿਆਂ ਨੂੰ ਪਹੁੰਚਦੇ ਕਰਤਾ ਸੀਗਾ।
ਗਲਤੀ ਜ਼ਿਆਦਾ ਕੀਤੀ?
ਗਲਤੀ ਤਾਂ ਦੇਖੋ ਹੁਣ ਰੋਂਗ ਸਾਈਡ ਟਰਾਲਾ ਆਇਆ ਸੀ ਤਾਂ ਆਪਣਾ ਮੇਨ ਰੋਡ ਤੇ ਜਾ ਰਹੇ ਸੀਗੇ, ਪੁਲ ਚੜ੍ਹੇ ਸੀਗੇ, ਬੱਸ ਤੇਜ਼ ਵੀ ਨਹੀਂ ਸੀ ਬੜੀ। ਟਰਾਲਾ ਫਾਸਟ ਸੀ, ਫੁੱਟਪਾਥ ਚੜ੍ਹ ਕੇ ਸਾਡੇ ਸਾਹਮਣੇ ਆ ਗਿਆ।
ਕੋਈ ਨਸ਼ਾ ਵਗੈਰਾ ਕੀਤਾ ਹੋਇਆ ਸੀ?
ਨਹੀਂ, ਸਾਨੂੰ ਇਸ ਬਾਰੇ ਨਹੀਂ ਪਤਾ ਸਾਨੂੰ, ਅਸੀਂ ਅੱਜ ਤੱਕ ਉਹਨੂੰ ਮਿਲੇ ਵੀ ਨਹੀਂ ਗੇ।
ਉਧਰੋਂ ਗੋਬਿੰਦਗੜ੍ਹ ਵਾਲੀ ਸਾਈਡ ਤੋਂ ਆ ਰਿਹਾ ਸੀ ਟਰਾਲਾ, ਟਰਾਲਾ ਪਰਲੇ ਪਾਸੇ ਚਲੇ ਗਿਆ। ਉਹਦੇ ਨਾਲ ਬੱਸ ਵਾਲੇ ਨੇ ਬੜੀ ਹੁਸ਼ਿਆਰੀ ਨਾਲ ਆਪਣੀ ਬੱਸ ਪੂਰੀ ਕੱਟਣ ਤੋਂ ਬਾਅਦ ਵੀ ਟਰਾਲੇ ਨਾਲ ਜਾ ਦਿੱਤੀ। ਤੇ ਉਹਦੇ ਚ ਸਟੂਡੈਂਟ ਜ਼ਿਆਦੇ ਸੀਗੇ, 20-22 ਸਟੂਡੈਂਟ ਸੀਗੇ। ਉਹ ਸਾਰੇ ਹੀ ਹੁਣ ਲੈ ਕੇ ਆਉਂਦੇ ਨੇ ਚੱਕ ਕੇ। 9:10 ਮਿੰਟ ਦਾ ਹੋਇਆ ਹੋਇਆ ਸੀ ਐਕਸੀਡੈਂਟ, ਪਰ ਇੱਥੇ ਕੋਈ ਮੁਲਾਜ਼ਮ ਨਹੀਂ ਪਹੁੰਚਿਆ। ਮੁਲਾਜ਼ਮ ਪਹੁੰਚੇ ਨੇ ਹੁਣ ਤੁਹਾਡੇ ਸਾਹਮਣੇ ਤੁਹਾਨੂੰ।
ਕਿਹੜੇ ਕਾਲਜ ਦੇ ਸਟੂਡੈਂਟ ਆ?
ਇਹ ਸਾਰੇ ਕੋਈ ਦੇਸ਼ ਭਗਤ ਦਾ ਹੈ, ਕੋਈ ਕਿਸੇ ਦਾ ਸੀ, ਕੋਈ ਲਾ ਕਰ ਰਹੀਆਂ ਨੇ ਕੁੜੀਆਂ, ਕੋਈ ਵਕੀਲ ਸੀ ਵਿੱਚ ਜਿਹੜੇ ਗਾਹਾਂ ਸਟੱਡੀ ਕਰ ਰਹੇ ਨੇ ਬੱਚੇ।
ਗਲਤੀ ਕਿਹਦੀ ਹੈਗੀ ਆ?
ਟਰਾਲੇ ਵਾਲਾ ਗਿਆ, ਟਰਾਲੇ ਵਾਲੇ ਦੀ ਅੱਖ ਲੱਗੀ ਹੈ। ਇਹ ਹੁਣ ਰੱਬ ਜਾਣਦਾ ਕਿ ਟਰਾਲੇ ਵਾਲੇ ਦੀ ਅੱਖ ਲੱਗੀ ਹੈ ਜਾਂ ਟਰਾਲੇ ਵਾਲੇ ਤੋਂ ਟਰਾਲਾ ਘੁੰਮ ਗਿਆ, ਸਪੀਡ ਨਾਲ ਜਾਂਦਾ।
ਕੋਈ ਜਾਨੀ ਨੁਕਸਾਨ ਵੀ ਹੋਇਆ ਕੋਈ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ, ਪਰ ਸੱਟਾਂ ਬਹੁਤ ਜ਼ਿਆਦਾ ਨੇ ਲੱਗੀਆਂ ਨੇ, ਬਹੁਤ ਜ਼ਿਆਦਾ ਨੇ ਟਾਂਕੇ ਲੱਗੇ ਨੇ।
ਤਾਂ ਤੁਸੀਂ ਇੱਥੇ ਕੋਈ ਬੱਚਿਆਂ ਨੂੰ ਲੈ ਕੇ ਆਏ ਹੋ?
ਲੈ ਕੇ ਆਏ ਅਸੀਂ ਉੱਥੋਂ, ਯਾਨੀ ਕਿ ਲੋਕਾਂ ਦੀਆਂ ਮਿੰਨਤਾਂ ਕਰੀਆਂ ਤੇ ਉਹਨਾਂ ਨੂੰ ਕਾਰਾਂ 'ਚ ਬਿਠਾ ਕੇ ਇੱਥੇ ਸਾਰਿਆਂ ਨੂੰ ਸ਼ਿਫਟ ਕਰਿਆ ਆਪਾਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਹੈ ਜੀ ਕਿ ਸਮਾਜ ਨੂੰ ਥੋੜ੍ਹਾ ਜਿਹਾ ਸੁਧਰਨਾ ਚਾਹੀਦਾ, ਸਮਾਜ ਨੂੰ ਆਪਣੇ ਆਪ ਸੋਚਣਾ ਚਾਹੀਦਾ ਕਿ ਪ੍ਰੋਬਲਮ ਕਿਸੇ ਤੇ ਵੀ ਆ ਸਕਦੀ ਹੈ, ਲੇਕਿਨ ਜਿਹੜੇ ਰੋਂਗ ਸਾਈਡ ਗਏ ਨੇ ਉਹਨਾਂ ਦਾ ਬਹੁਤ ਦੁੱਖ ਲੱਗਿਆ।
ਜਿਹੜੇ ਸਾਰੀ ਮੰਗ ਜਿਹੜਾ ਬੰਦੇ ਨੇ ਟਰਾਲੇ ਮਾਰਿਆ ਬੱਚਾ, ਕਾਨੂੰਨੀ ਕਾਰਵਾਈ ਦੀ ਮੰਗ ਕਰ।
ਹਾਂਜੀ, ਕਾਨੂੰਨੀ ਕਾਰਵਾਈ ਤਾਂ ਹੈ ਹੀ, ਉਹ ਤਾਂ ਬਣਦੀ ਹੋਆ ਤੇ ਉਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਸਾਨੂੰ ਸਵੇਰੇ 9:30 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬੱਸ ਲੁਧਿਆਣਾ ਤੋਂ ਪਟਿਆਲਾ ਭੇਵਾ ਸਾਈਡ ਨੂੰ ਜਾ ਰਹੀ ਸੀ, PRTC ਦੀ ਬੱਸ ਸੀਗੀ। ਇਹਦੇ ਨੀਅਰ ਅਬਾਊਟ 40-45 ਸਵਾਰੀਆਂ ਸਵਾਰ ਸੀਗੀਆਂ। ਤਾਂ ਆਪੋਜ਼ਿਟ ਸਾਈਡ ਤੋਂ, ਗੋਬਿੰਦਗੜ੍ਹ ਸਾਈਡ ਤੋਂ ਇੱਕ ਟਰਾਲਾ ਆ ਰਿਹਾ ਸੀ। ਉਹ ਟਰਾਲਾ ਡਿਵਾਈਡਰ ਪਾਰ ਕਰਕੇ ਆ ਕੇ ਬੱਸ 'ਚ ਖਹਿ ਗਿਆ ਤੇ ਉਹਦੇ ਵਿੱਚ ਕੋਈ 22 ਦੇ ਕਰੀਬ ਇਹ ਬੰਦੇ ਇੰਜਰਡ ਹੋ ਗਏ ਸੀ, 16 ਜਨਾਨੀਆਂ, 6 ਬੰਦੇ ਨੇ। ਬਟ ਉਹਨਾਂ ਨੂੰ ਅਸੀਂ ਇਮੀਡੀਏਟਲੀ ਪਹੁੰਚ ਕੇ ਰੈਸਕਿਊ ਕਰਕੇ ਇੱਥੇ ਹਸਪੀਟਲਾਈਜ਼ ਕਰਾਇਆ ਸੀ। All of them are out of danger ਤੇ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ। ਅਸੀਂ ਜਲਦੀ ਹੀ ਜਿਹੜਾ ਪ੍ਰੋਸੀਡਿੰਗ ਸਾਡੀ ਚੱਲ ਰਹੀ ਆ, ਆਈਯੂ ਨੂੰ ਅਸੀਂ ਡਾਇਰੈਕਸ਼ਨਸ ਕੀਤੀਆਂ ਨੇ, ਉਹ ਉਹਨਾਂ ਦੇ ਖਿਲਾਫ ਜਿਹੜਾ ਕ੍ਰਿਮੀਨਲ ਕੇਸ ਰਜਿਸਟਰ ਹੋਏਗਾ ਡਰਾਈਵਰ ਦੇ ਖਿਲਾਫ।
ਪਤਾ ਲੱਗਾ ਗਲਤੀ ਕਿਸੇ ਦੀ ਹੈ ਕਿ
ਡੈਫੀਨੇਟਲੀ ਜਦੋਂ ਟਰਾਲਾ ਆਪੋਜ਼ਿਟ ਸਾਈਡ ਆ ਕੇ ਲੱਗਿਆ ਨਾ, ਟਰਾਲੇ ਵਾਲੇ ਦੀ ਗਲਤੀ ਹੈ।
ਕਰ ਲਿਆ
ਨਹੀਂ, ਅਜੇ ਅਰੈਸਟ ਨਹੀਂ ਕੀਤਾ।
ਹੋਇਆ ਕਿਹੜੀ ਜਗ੍ਹਾ
ਤੇ ਸਰ ਇਹ ਜਿਹੜਾ ਆਪਣਾ ਜੀਟੀ ਰੋਡ ਦੇ ਉੱਤੇ, ਜਿੱਥੇ ਪ੍ਰੈਸਟਨ ਮਾਲ ਤੋਂ ਪਹਿਲਾਂ ਹੀ ਬਿਰਧ ਆਸ਼ਰਮ ਪੈਂਦਾ, ਉਹਦੇ ਆਪੋਜ਼ਿਟ ਸਾਈਡ।
ਸਟੂਡੈਂਟ ਵੀ ਦੱਸੇ ਜਾ ਰਹੇ ਨੇ?
ਨਹੀਂ, ਸਟੂਡੈਂਟਸ ਸਾਡੇ ਨਹੀਂ ਕੋਈ ਆਇਆ, ਸਟੂਡੈਂਟ ਤਾਂ ਨਹੀਂ।
ਮਤਲਬ
ਅਗਰ ਜੇ ਹੋਏ ਤਾਂ ਅਸੀਂ ਉਹ ਜਿਹੜੀ ਵੀ ਕਾਰਵਾਈ, ਲੀਗਲ ਕਾਰਵਾਈ ਬਣਦੀ, ਉਹ ਕਰਾਂਗੇ ਅਸੀਂ।
Khanna ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।